ਮਾਰ ਸਰ ਕਿਹੜਾ ਸਮਾਨ ਚਿੱਟਾ ਉੱਚੀ ਬੋਲ ਚਿੱਟਾ ਜੀ ਵੇਚਦੀਆਂ ਵਾ ਹਾਂ ਜੀ ਵੇਚਦੀਆਂ ਬਿੱਟਾ ਕਿੰਨੇ ਚਿਰ ਤੋਂ ਇਹੋ 7-8 ਮਹੀਨੇ ਚ ਵੇਚਨੀ ਅੱਛਾ ਕਿੰਨੇ ਪਰਚੇ ਤੇ ਦਾਰੂ ਵਿੱਚ ਕਿੰਨੇ ਪਰਚੇ ਤੇ ਪਹਿਲਾ ਪਰਚਾ ਇਹਨਾਂ ਦਾ ਦਾਰੂ ਤਾਂ ਨਹੀਂ ਹੈਗਾ ਹਾਂ ਦਾਰੂ ਤੇ ਪਹਿਲਾ ਦਾਰੂ ਇਹਦੀ ਸਿੱਖ ਹੈ ਇਹਦਾ ਅਲੋਣ ਚਿੱਟਾ ਇਹਦੀ ਕੋਣ ਮੜਾ ਮੋਟਾ ਵੇਚਦੀ ਬਿਨੋਂ ਵੇਚਦੀ ਹਾਂ ਜੀ ਬੰਦਾ ਸ਼ਰਾਬੀ ਹੋਆ ਬਲੀ ਬੰਦਾ ਹੈ ਕਿ ਕੋਈ ਸਾਡਾ ਰੋਜ਼ਗਾਰ ਨਹੀਂ ਲੈ ਕੇ ਕਿਥੋਂ ਕੋਈ ਗ੍ਰਾਮੀ ਲੈ ਲਵੀਂ ਤੇ ਵੇਚ ਲਵੀਂ ਕਿਥੋਂ ਲੈ ਕੇ ਆਵੀਂ ਤੁਸੀਂ ਹਾਂ ਇੱਥੇ ਪਿੰਡਾਂ ਵਿੱਚੋਂ ਲਵੀਂ ਕੋਣ ਵੇਚਦੀ ਪਿੰਡਾਂ ਵਾਡੂ ਵੇਚਦੇ ਹਾਂ ਹਾਂ ਅੱਗੇ ਫਿਰ ਕਿਹਨਾਂ ਨੂੰ ਵੇਚਦੇ ਬਸ ਬਿੱਟਾਂ ਦੇ ਸਾਲ ਸਰ ਵੇਚਦੇ ਤੈਨੂੰ ਨਹੀਂ ਪਤਾ ਵੀ ਇਹ ਜ਼ਹਿਰ ਨੌਜਵਾਨਾਂ ਦੇ ਨਾ ਮਰੀ ਜਾਂਦੇ ਤੁਸੀਂ ਆਪਦੇ ਲਾਲਚ ਖਣੋ ਜਾਂ ਆਪਦਾ ਤੁਸੀਂ ਇਹ ਬਹਾਨਾ ਲਾਣੇ ਹੋ ਵੀ ਬੰਦਾ ਸ਼ਰਾਬੀ ਹੈ ਕਿ ਤੁਸੀਂ ਲੋਕਾਂ ਦੇ ਜਵਾਗ ਮਾਰ ਦੋਗੇ ਬੰਦਾ ਸ਼ਰਾਬੀ ਹੈ ਬਸ ਅਗਾਨੀ ਕਰ ਹੈ ਅਗਾਨੀ ਕਹਿੰਦੀ ਕਰਦੇ ਪਿੰਡ ਦੇ ਲੋਕ ਕਹਿੰਦੇ ਨੇ ਕਾਫੀ ਦਿਨ ਤੋਂ ਤੁਸੀਂ ਇਹ ਤਾਂ ਸਰ ਕੋਈ ਗੱਲ ਨਹੀਂ ਪਿੰਡ ਦੇ ਲੋਕ ਕਹਿੰਦੇ ਨੇ ਉਹ ਹੋਏਗੇ ਨੇ ਪਿੰਡਾਂ ਦੇ ਪਾਲਟੀ ਬਾਜੀ ਆ ਠੀਕ ਹੈ ਅੱਛਾ ਮੇਰਾ ਕੋਈ ਬਿਟ ਜਿਆਦਾ ਕੰਮ ਨਹੀਂ ਕਰਦਾ ਤੁਸੀਂ ਉਹਦਾ ਹਵਾਲਾ ਦੇ ਕੇ ਤੁਸੀਂ ਵੀ ਗਲਤ ਕੰਮ ਕਰਦੇ ਨਹੀਂ ਸਰ ਅੱਗੇ ਨਹੀਂ ਕਰ ਕੋਈ ਕੂਚ ਨਿਕਦਾ ਤੁਸੀਂ ਕੂਚ ਨਿਕੋਗੇ ਨਹੀਂ ਸਰ ਤੁਹਾਨੂੰ ਪਤਾ ਕਿੰਨੇ ਨੌਜਵਾਨ ਇਹਦੇ ਨਾਲ ਮਰਦੇ ਪਏ ਆ ਕੀ ਹਾਲਾਤ ਬਣ ਗਏ ਪੰਜਾਬ ਦੇ ਤੂੰ ਥੋੜੇ ਜਿਹੇ ਪੈਸੇ ਦੇ ਲਾਲਚ ਕੋਲੋਂ ਲੋਕਾਂ ਦੇ ਧੀਆ ਪੁੱਤ ਮਾਰੀ ਜਾਂਦੇ ਨੇ ਨੇ ਮਰਦੇ ਸਾਰ ਉਹਨਾਂ ਇਸ ਤੋਂ ਬਾਅਦ 36 ਘਰ ਵੇਚਦੇ ਨੇ ਕਿ ਮੈਂ ਤਾਂ ਵੇਚਦੀ ਨਹੀਂ ਆ ਦੂਜੇ ਤੇ ਕੰਟਰੋਲ 36 ਘਰਾਂ ਦਾ ਹਵਾਲਾ ਦੇ ਕੇ ਤੁਸੀਂ ਵੇਚੋਗੇ ਨਹੀਂ ਸਰ ਨਹੀਂ ਵੇਚਦੇ ਕਿਦਾਰੂ ਵੇਚਦੇ ਇਸ ਨੂੰ ਹਾਂ ਨਹੀਂ ਵੇਚਦੇ ਕੋਈ ਪਛਤਾਵਾ ਹੈਗਾ ਤੁਸੀਂ ਹੁਣ ਪੁਲਿਸ ਨੇ ਤੁਹਾਨੂੰ ਗ੍ਰਿਫਤਾਰ ਕੀਤਾ ਹੈ ਪਛਤਾਵਾ ਸਾਰ ਹੈਗਾ ਹੂੰ ਚਿੰਨਰ ਰੋਲ ਗਿਆ ਇਹ ਪਹਿਲਾਂ ਨਹੀਂ ਸੋਚਿਆ ਤੁਸੀਂ ਕੰਮ ਕਰਨ ਤੋਂ ਪਹਿਲਾਂ ਨਹੀਂ ਸੋਚਿਆ ਵੀ ਬੱਚੇ ਰੁੱਲ ਜਾਣਗੇ ਜਿੱਕਾ ਇਹਦੇ ਕਾਬੂ ਆਗੇ ਪੁਲਿਸ ਨੇ ਕਿਤੇ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ ਤਾਂ ਹੁੰਦਾ ਹੀ ਹੈ ਨਾ ਜੀ ਸਰਪੰਚ ਉਦੋਂ ਨਹੀਂ ਸੋਚਿਆ ਤੁਸੀਂ ਨਹੀਂ ਜੇ ਤੁਸੀਂ ਨਜਾਇਜ਼ ਗੈਰ ਤੋਂ ਕਾਨੂੰਨੀ ਧੰਦਾ ਕਰ ਰਹੇ ਸੀ ਤੇ ਇਸ ਕਰਕੇ ਕੁਝ ਨੇ ਤੁਹਾਨੂੰ ਫੜਿਆ ਪਹਿਲੇ ਕਿਉਂ ਨਹੀਂ ਫੜਿਆ ਤੁਹਾਨੂੰ ਐਕਰ ਸਾਰੀ ਦੁਨੀਆ ਤੇ ਨਹੀਂ ਇੰਨਾ ਵੇਚਿਆ ਪਹਿਲ ਮਾੜਾ ਮੋਟਾ ਸੀਗਾ ਕੰਮ ਨੇ ਭਾਈ ਕਦੀ ਵੇਚ ਦੇ ਦਿਸ ਕਦੀ ਨਹੀਂ ਵੇਚਦੇ ਸੀ ਬਸ ਲੱਗ ਡਾ ਟਾਲਣੇ ਜਿਆਦਾ ਕੀ ਨਾ ਤਾ ਨਾ ਮੇਰੇ ਸੀ ਪਿੰਡ ਕਿਹੜਾ ਹੈ ਜੀ ਸਰ ਇੱਕ ਹੈਰੋਇਨ ਦਾ ਮਾਮਲਾ ਸਾਹਮਣੇ ਆਇਆ ਕੀ ਉਹ ਪੂਰਾ ਮਾਮਲਾ ਔਰ ਕੀ ਗ੍ਰਿਫਤਾਰ ਕੌਣ ਕਿਹਨੂੰ ਗ੍ਰਿਫਤਾਰ ਕੀਤਾ ਇਹ ਕੱਲ ਮਿਤੀ 25 11 24 ਨੂੰ ਮਨ ਐਸਐਸਐਚਓ ਸਮੇਤ ਸਾਥੀ ਕਰਮਚਾਰੀਆਂ ਦੇ ਗਾਸ਼ ਦੇ ਸਬੰਧ ਵਿੱਚ ਤੇ ਮਤਲਬ ਸ਼ੱਕੀ ਆਪਣੇ ਪੁਰਸ਼ ਨਾਲ ਸਬੰਧ ਵਿੱਚ ਮੈਂ ਬਾਹਰ ਇਲਾਕਾ ਵਿੱਚ ਸੀਗਾ ਤੇ ਇੱਕ ਔਰਤ ਹੈ ਜਿਹੜੀ ਸੀਮਾ ਰਾਣੀ ਪਤਨੀ ਸ਼ਿੰਦਰ ਸਿੰਘ ਵਾਸੀ ਪਿੰਡ ਹਜਾਰਾ ਰਾਮ ਸਿੰਘ ਵਾਲਾ ਇਹ ਸ਼ੱਕ ਦੇ ਆਧਾਰ ਤੇ ਉਥੇ ਘੁਲੋਤੀ ਸੀ ਤੇ ਇਹਦੇ ਪੁਲਿਸ ਪਾਰਟੀ ਨੂੰ ਦੇ ਕੇ ਨਾ ਮਤਲਬ ਗੱਡੀ ਨੂੰ ਤੇ ਇਹਨੇ ਆਪਣੇ پاس ਕੁਝ ਇਹਦੇ ਕੋਲ ਨਸ਼ੀਦਾ ਪਦਾਰਥ ਤੇ ਇਹਨੇ ਚੁੱਕ ਕੇ ਤੇ ਸੜਤਾ ਥੱਲੇ ਤੇ ਜਿਹਨੂੰ ਸ਼ੱਕ ਦੀ ਬਣਾ ਤੇ ਮੈਂ ਰੋਕ ਕੇ ਗੱਡੀ ਦਾ ਨਾਮ ਪਤਾ ਪੁੱਛਿਆ ਚੈੱਕ ਕੀਤਾ ਤੇ ਇਹਦੇ ਪਾਸੋਂ ਜਿਹੜੀ ਹੈ 20 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ ਕੀ ਕਰਵੇਂਗੀ ਕੀ ਇਹ ਤਾਂ ਜੀ ਮੁਕੱਦਮਾ ਨੰਬਰ 118 ਮਿਤੀ 25 11 2024 ਅਧੀਨ ਤਰਾ 21 29 685 ਜਿਹੜਾ ਇੱਥੇ ਦਰਜ ਕੀਤਾ ਹੈ ਜੀ ਐਮਬੀਪੀਐਸ ਐਕਟ ਦਾ ਪੇਸ਼ ਕਰਕੇ ਹੁਣ ਅੱਜ ਇਹਨੂੰ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਫਰਦਰ ਇਹਦੇ ਬੈਕਵਾਰਡ ਅਤੇ ਫਾਰਮਡ ਜਿਹੜਾ ਲਿੰਕ ਹੈ ਉਹ ਆਪਣੇ ਖੰਗਾਲੇ ਜਾਣਗੇ ਤੇ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਕਿੱਥੋਂ ਲੈ ਕੇ ਆਈ ਹੈ ਤੇ ਕੌਣ-ਕੌਣ ਅੱਗੇ ਇਹਨੂੰ ਲੈ ਕੇ ਜਾਂਦੇ ਸੀ ਇੱਥੇ